ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਇਹ ਇੱਕ ਦਾਨ ਜ਼ਰੂਰ ਕਰੋ, ਕਿਉਂਕਿ ਇਹ ਦਾਨ ਕਰਨ ਦੇ ਨਾਲ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਮਿਹਰਬਾਨ ਹੁੰਦੇ ਨੇ। ਤਾਂ ਇਹ ਦਾਨ ਕਿਹੜਾ ਹੈ ਅਤੇ ਵਿਸਾਖੀ ਤੇ ਕਰਨ ਨੂੰ ਕਿਉਂ ਕਿਹਾ? ਕਿਉਂਕਿ ਆਪਾਂ ਕੋਈ ਵੀ ਦਾਨ ਪੁੰਨ, ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਹੋਵੇ, ਕਿਸੇ ਵੀ ਵਕਤ ਕਰ ਸਕਦੇ ਹਾਂ। ਸਾਨੂੰ ਕੋਈ ਵੀ ਵਹਿਮ ਭਰਮ ਜਾਂ ਵਿਚਾਰ ਕਰਨ ਦੀ ਲੋੜ ਨਹੀਂ ਹੁੰਦੀ। ਆਪਾਂ ਇਹਨਾਂ ਵਿਸ਼ਿਆਂ ਦੇ ਉੱਤੇ ਅਕਸਰ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਿਸਾਖੀ ਮੌਕੇ ਇਹ ਦਾਨ ਕਰਨ ਨੂੰ ਕਿਉਂ ਕਹਿ ਰਹੇ ਹਾਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦੇ ਨਾਲ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਵਿਸਾਖੀ ਦੇ ਤਿਉਹਾਰ ਬਾਰੇ, ਵਿਸਾਖੀ ਦੇ ਦਿਨ ਬਾਰੇ, ਕਿ ਇਹ ਵਿਸਾਖੀ ਦਾ ਦਿਨ ਸਿੱਖਾਂ ਦੇ ਲਈ ਇੰਨਾ ਖਾਸ ਕਿਉਂ ਆ, ਕਿਉਂ ਸਿੱਖਾਂ ਦੇ ਮਨ ਦੇ ਵਿੱਚ ਇਸ ਦਿਨ ਪ੍ਰਤੀ ਇੰਨਾ ਚਾਅ, ਉਤਸ਼ਾਹ, ਇੰਨੀ ਸ਼ਰਧਾ ਭਾਵਨਾ ਹੈ? ਤਾਂ ਇਸ ਦਾ ਜਵਾਬ ਆ, ਕਿਉਂਕਿ ਇਸ ਦਿਨ ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਾਡੀ ਪਹਿਚਾਣ ਦਿੱਤੀ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਤੇਰਾਂ ਅਪ੍ਰੈਲ ਦਾ ਦਿਨ, ਵਿਸਾਖੀ ਦਾ ਦਿਨ, ਜਿਸ ਦਿਨ ਕਲਗੀਧਰ ਪਾਤਸ਼ਾਹ ਨੇ ਆਪਣੇ ਹੱਥੀਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਪਹਿਲਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਅੰਮ੍ਰਿਤ ਛਕਾ ਕੇ ਸਿੰਘ ਸਾਜਿਆ ਅਤੇ ਬਚਨ ਕੀਤੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਸਤਿਗੁਰ ਸੱਚੇ ਪਾਤਸ਼ਾਹ ਨੇ ਪੰਜ ਪਿਆਰਿਆਂ ਨੂੰ ਆਪ ਅੰਮ੍ਰਿਤ ਛਕਾ ਕੇ ਸਿੰਘ ਸਾਜਿਆ, ਫਿਰ ਪੰਜ ਪਿਆਰਿਆਂ ਦੇ ਹੱਥੀਂ ਆਪ ਅੰਮ੍ਰਿਤ ਛਕਿਆ। ਇਹ ਦਿਨ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਖਾਲਸੇ ਦਾ ਜਨਮ ਦਿਨ। ਇਹ ਜੋ ਆਪਾਂ ਆਪਣੇ ਨਾਮ ਦੇ ਪਿੱਛੇ ਸਿੰਘ ਕੌਰ ਲਾਉਂਦੇ ਆ, ਜੋ ਸਾਨੂੰ ਬਾਦਸ਼ਾਹੀਆਂ ਮਿਲੀਆਂ ਨੇ, ਇਸੇ ਦਿਨ ਕਰਕੇ ਮਿਲੀਆਂ ਨੇ। ਸੋ ਇਸੇ ਕਰਕੇ ਸਿੱਖ ਧਰਮ ਦੇ ਵਿੱਚ ਸਿੱਖ ਇਸ ਦਿਨ ਨੂੰ ਬੜੇ ਹੀ ਚਾਅ ਉਤਸ਼ਾਹ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਦੂਸਰਾ, ਇਸ ਦਿਨ ਕਿਸਾਨ ਆਪਣੀ ਪੱਕੀ ਕਣਕ ਨੂੰ ਵਾਢੀ ਪਾਉਂਦੇ ਨੇ। ਹਰ ਸਿੱਖ ਦੇ ਮਨ ਦੇ ਵਿੱਚ ਇਸ ਦਿਨ ਪ੍ਰਤੀ ਬੜਾ ਚਾਅ, ਉਤਸ਼ਾਹ ਤੇ ਸ਼ਰਧਾ ਭਾਵਨਾ ਹੈ। ਇਸੇ ਕਰਕੇ ਕਈ ਦਿਨ ਪਹਿਲਾਂ ਤੋਂ ਹੀ ਇਸ ਦਿਨ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਕੁਝ ਸਿੱਖ ਸੰਗਤਾਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਬਾਣੀ ਦੇ ਪਾਠ ਕਰਦੇ ਨੇ, ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕੀਤੀ ਜਾਂਦੀ ਆ, ਜਾਂ ਫਿਰ ਜਿੱਥੇ ਵੀ ਮੌਕਾ ਮਿਲੇ ਸੇਵਾ ਕਰਨ ਦਾ, ਉਹ ਸੇਵਾ ਕਰਕੇ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰੀਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਿੱਖ ਨੂੰ ਇਹੀ ਹੁਕਮ ਆ ਕਿ ਸਰਬੱਤ ਦਾ ਭਲਾ, ਜਿੱਥੇ ਵੀ ਮੌਕਾ ਮਿਲੇ ਭਲਾ ਕਰਨ ਦਾ ਇਹ ਮੌਕਾ ਹੱਥੋਂ ਗਵਾਉਣਾ ਨਹੀਂ ਆ। ਸਿੱਖ ਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੀ ਇਕੱਲੇ ਖਾਣ ਦਾ ਹੁਕਮ ਨਹੀਂ ਆ, ਵੰਡ ਕੇ ਛਕਣਾ ਏ। ਥੋੜ੍ਹੇ ਦੇ ਵਿੱਚੋਂ ਥੋੜ੍ਹਾ ਵੰਡ ਕੇ ਛਕੋ, ਬਹੁਤੇ ਦੇ ਵਿੱਚੋਂ ਬਹੁਤਾ, ਪਰ ਇਕੱਲੇ ਨਹੀਂ ਖਾਣਾ। ਇਹ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਦੀ ਸਿੱਖਿਆ ਹੈ। ਤਾਂ ਜੋ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖ ਨੇ, ਆਗਿਆਕਾਰੀ ਬੱਚੇ ਨੇ, ਉਹ ਆਪਣੇ ਗੁਰੂ ਦੀ ਇਸ ਗੱਲ ਨੂੰ ਸੁਣ ਕੇ, ਸਮਝ ਕੇ ਮੰਨਦੇ ਵੀ ਆ। ਭਾਵ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਨੇ ਅਤੇ ਕੱਢੇ ਹੋਏ ਦਸਵੰਧ ਦੇ ਵਿੱਚੋਂ ਜਿੱਥੇ ਵੀ ਕੋਈ ਲੋੜਵੰਦ ਦਿਸਦਾ ਹੈ ਉਹਦੀ ਮਦਦ ਕਰਕੇ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਦੇ ਨੇ। ਪਰ ਇਹ ਸੇਵਾ ਹੋ ਗਈ ਪੈਸੇ ਦੇ ਨਾਲ ਕਿ ਅਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਦਸਵੰਧ ਕੱਢਿਆ ਉਹਦੇ ਨਾਲ ਜਿੱਥੇ ਵੀ ਭਲਾ ਕਰਨ ਦਾ ਮੌਕਾ ਮਿਲਿਆ ਭਲਾ ਕੀਤਾ। ਤਾਂ ਇਹ ਕੰਮ ਕਰਨਾ ਵੀ ਕੋਈ ਸੌਖਾ ਨਹੀਂ ਆ, ਸਭ ਦੇ ਵੱਸ ਦੀ ਗੱਲ ਨਹੀਂ ਆ। ਇਹ ਸੇਵਾ ਵੀ ਕੋਈ ਕਰਮਾਂ ਵਾਲੇ, ਭਾਗਾਂ ਵਾਲੇ ਕਰਦੇ ਨੇ, ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ, ਜਿਨ੍ਹਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਇਹ ਸੇਵਾ ਕਰਵਾਉਣਾ ਚਾਹੁੰਦੇ ਨੇ। ਕਿਉਂਕਿ ਦੁਨੀਆ ਦੇ ਵਿੱਚ ਐਸੇ ਵੀ ਬਹੁਤ ਲੋਕ ਨੇ ਜਿਨ੍ਹਾਂ ਦੇ ਕੋਲ ਬਹੁਤ ਕੁਝ ਆ, ਜਿਹਦੇ ਨਾਲ ਉਹ ਬਹੁਤ ਲੋਕਾਂ ਦਾ ਭਲਾ ਕਰ ਸਕਦੇ ਆ, ਪਰ ਭਲਾ ਕਰਨ ਦੀ ਨੀਅਤ ਨਹੀਂ ਆ। ਇੰਨਾ ਸੋਹਣਾ ਦਿਲ ਨਹੀਂ ਮਿਲਿਆ ਜਿਸ ਦਿਲ ਦੇ ਵਿੱਚ ਕਿਸੇ ਦੇ ਲਈ ਤਰਸ ਦਇਆ ਦੀ ਭਾਵਨਾ ਆਵੇ। ਕਿਉਂਕਿ ਭਲਾ ਤਾਂ ਆਪਾਂ ਉਦੋਂ ਹੀ ਕਰ ਸਕਦੇ ਹਾਂ ਜਦੋਂ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਦਇਆ ਦੀ ਭਾਵਨਾ ਹੋਵੇਗੀ, ਕਿਸੇ ਦੇ ਲਈ ਤਰਸ ਦੀ ਭਾਵਨਾ ਰੱਖਾਂਗੇ, ਕਿਸੇ ਦੇ ਦੁੱਖ ਨੂੰ ਸਮਝਾਂਗੇ। ਤਾਂ ਇਹ ਸਭ ਕੁਝ ਤਾਂ ਹੁੰਦਾ ਜਦੋਂ ਇੱਕ ਸੋਹਣਾ ਜਿਹਾ ਦਿਲ ਮਿਲਿਆ ਹੋਵੇ। ਕਈਆਂ ਦੇ ਕੋਲ ਦਿਲ ਤਾਂ ਹੈ ਪਰ ਉਹਦੇ ਵਿੱਚ ਦਇਆ ਤਰਸ ਦੀ ਭਾਵਨਾ ਨਹੀਂ ਹੈ, ਇਸ ਕਰਕੇ ਉਹ ਭਲੇ ਦੇ ਕਾਰਜ ਨਹੀਂ ਕਰ ਪਾਉਂਦੇ। ਜੋ ਕਰਦੇ ਨੇ ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਏ। ਉਸ ਦਿਲ ਵਿੱਚ, ਉਸ ਮਨ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਆਪ ਵਸਦੇ ਨੇ, ਇਸੇ ਕਰਕੇ ਹੀ ਉਹ ਇਹ ਕਾਰਜ ਕਰ ਪਾਉਂਦੇ ਨੇ। ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਆਪਾਂ ਜੋ ਵੀ ਪੈਸੇ ਦੇ ਨਾਲ ਸੇਵਾ ਕਰਦੇ ਹਾਂ ਜਾਂ ਪੈਸੇ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦੇ ਨਾਲ ਕਿਸੇ ਵੀ ਲੋੜਵੰਦ ਗਰੀਬ ਦੀ ਮਦਦ ਕਰਦੇ ਹਾਂ, ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾ ਦਿੱਤਾ, ਕਿਸੇ ਲੋੜਵੰਦ ਨੂੰ ਕੱਪੜਾ ਲੈ ਕੇ ਦੇ ਦਿੱਤਾ, ਕਿਸੇ ਲੋੜਵੰਦ ਬਿਮਾਰ ਦਾ ਇਲਾਜ ਕਰਵਾ ਦਿੱਤਾ, ਤਾਂ ਇਹ ਆਪਣੇ ਗੁਰੂ ਨਾਨਕ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੀ ਪਹਿਲੀ ਪੌੜੀ ਆ। ਸਾਡੇ ਵੱਲੋਂ ਆਪਣੇ ਗੁਰੂ ਵੱਲ ਵਧਾਇਆ ਹੋਇਆ ਪਹਿਲਾ ਕਦਮ ਆ। ਮਹਾਂਪੁਰਖ ਜੀ ਕਹਿੰਦੇ ਇੱਥੇ ਹੀ ਨਹੀਂ ਰੁਕਣਾ, ਅਗਲਾ ਕਦਮ ਵੀ ਚੁੱਕਣਾ ਹੈ ਅਤੇ ਉਹ ਕਦਮ ਸਿੱਧਾ ਸਾਨੂੰ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੈ ਕੇ ਜਾਂਦਾ ਹੈ। ਇਹ ਕੰਮ ਕਰਦਿਆਂ ਸਾਰ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪਣੇ ਗਲ ਨਾਲ ਲਾ ਲੈਂਦੇ ਨੇ, ਆਪਣਾ ਬਣਾ ਲੈਂਦੇ ਨੇ। ਉਹ ਕੰਮ ਕਿਹੜਾ ਹੈ?
ਆਪਾਂ ਰੋਜ਼ ਬਚਨ ਪੜ੍ਹਦੇ ਹਾਂ ਕਿ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਭਾਵ ਕਿ ਨਾਮ ਤੋਂ ਬਿਨਾਂ ਸਾਡਾ ਪਾਰ ਉਤਾਰਾ ਨਹੀਂ ਆ। ਜਿੰਨੇ ਮਰਜ਼ੀ ਆਪਾਂ ਦਾਨ ਪੁੰਨ ਕਰ ਲਈਏ, ਸੇਵਾ ਕਰ ਲਈਏ, ਨਾਮ ਜਪਣਾ ਜ਼ਰੂਰੀ ਆ। ਤਾਂ ਪਹਿਲਾਂ ਖੁਦ ਨਾਮ ਜਪਣਾ ਹੈ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਜੁੜਨਾ ਹੈ, ਭਜਨ ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ। ਫਿਰ ਗੁਰਬਾਣੀ ਦਾ ਪਾਠ ਕਰਕੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ। ਗੁਰੂ ਦਾ ਗਿਆਨ ਹਾਸਲ ਕਰਕੇ ਜੋ ਵੀ ਗਿਆਨ ਮਿਲਿਆ, ਜੋ ਵੀ ਗੁਰੂ ਦੀ ਮੱਤ ਸਾਨੂੰ ਮਿਲੀ, ਉਹ ਅੱਗੇ ਹੋਰਾਂ ਨੂੰ ਵੀ ਦੇਣ ਦੀ ਕੋਸ਼ਿਸ਼ ਕਰਨੀ ਆ, ਪਰ ਪਹਿਲਾਂ ਆਪਣੇ ਪੱਲੇ ਹੋਵੇ। ਮਹਾਂਪੁਰਖ ਜੀ ਕਹਿੰਦੇ ਖੁਦ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਅਤੇ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ, ਉਹ ਸੱਚੇ ਨਾਮ ਦੇ ਨਾਲ ਜੋੜਨਾ, ਇਹ ਬਹੁਤ ਵੱਡੇ ਪੁੰਨ ਦਾ ਕੰਮ ਆ। ਪਰ ਕਿਸੇ ਜੁੜੇ ਹੋਏ ਨੂੰ ਤੋੜ ਦੇਣਾ, ਇਹਦੇ ਤੋਂ ਵੱਡਾ ਪਾਪ ਕੋਈ ਨਹੀਂ ਆ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਕਿ ਭਾਈ ਆਪਣੇ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਪਹਿਲਾਂ ਖੁਦ ਸਵੇਰੇ ਉੱਠ ਕੇ ਨਾਮ ਜਪਣਾ ਹੈ, ਪਹਿਲਾਂ ਆਪਣਾ ਅੰਮ੍ਰਿਤ ਵੇਲਾ ਪੱਕਾ ਕਰਨਾ, ਅੰਮ੍ਰਿਤ ਵੇਲੇ ਦਾ ਨਾਮ ਪੱਕਾ ਕਰਨਾ, ਸਰਬੱਤ ਦਾ ਭਲਾ ਕਰਨਾ, ਫਿਰ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ, ਨਾਮ ਦੇ ਨਾਲ ਜੋੜਨ ਦੀ ਪ੍ਰੇਰਨਾ ਦੇਣੀ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ। ਕਰਨਾ ਕਰਾਉਣਾ ਸਭ ਕੁਝ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਸੇ ਦਾ ਭਲਾ ਕਰਨਾ ਹੋਵੇ ਤਾਂ ਉਹ ਬਹਾਨੇ ਆਪ ਬਣਾ ਦਿੰਦੇ ਨੇ। ਸੋ ਮੁੱਕਦੀ ਗੱਲ ਇਹ ਆ ਕਿ ਸਾਡੇ ਲਈ ਵੀ ਸਭ ਤੋਂ ਵੱਡਾ ਦਾਨ ਆ ਨਾਮ ਦਾ ਦਾਨ। ਇਹੀ ਦਾਨ ਆਪਾਂ ਆਪਣੇ ਲਈ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਨਾਮ ਦਾ ਦਾਨ ਬਖਸ਼ੋ, ਸਰਬੱਤ ਦੇ ਭਲੇ ਦਾ ਦਾਨ ਬਖਸ਼ੋ ਅਤੇ ਇਸੇ ਦਾਨ ਦੀ ਅੱਗੇ ਪ੍ਰੇਰਨਾ ਵੀ ਦੇਣੀ ਆ। ਅਤੇ ਵਿਸਾਖੀ ਵਾਲੇ ਦਿਨ ਦਾ ਜ਼ਿਕਰ ਇਸ ਕਰਕੇ ਕੀਤਾ ਹੈ ਕਿਉਂਕਿ ਇਸ ਤੋਂ ਵੱਡਾ ਦਿਨ ਹੋਰ ਕਿਹੜਾ ਹੋ ਸਕਦਾ ਹੈ। ਜੇਕਰ ਅੱਜ ਤੱਕ ਅਸੀਂ ਆਪਣੇ ਗੁਰੂ ਚਰਨਾਂ ਤੋਂ ਦੂਰ ਆ, ਭਾਵ ਕਿ ਜੇਕਰ ਅੱਜ ਤੱਕ ਅਸੀਂ ਗੁਰੂ ਘਰੇ ਜਾਣਾ ਸ਼ੁਰੂ ਨਹੀਂ ਕੀਤਾ, ਸੰਗਤ ਕਰਨੀ ਸ਼ੁਰੂ ਨਹੀਂ ਕੀਤੀ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉੱਠ ਕੇ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰਦੇ, ਤਾਂ ਇਸ ਦਿਨ ਤੋਂ ਸ਼ੁਰੂਆਤ ਕਰਨੀ ਆ। ਇਹ ਦਾਨ ਆਪਣੇ ਲਈ ਗੁਰੂ ਨਾਨਕ ਪਾਤਸ਼ਾਹ ਤੋਂ, ਕਲਗੀਧਰ ਪਾਤਸ਼ਾਹ ਤੋਂ ਮੰਗਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਸ ਦਿਨ ਤੋਂ ਜ਼ਰੂਰ ਕਿਰਪਾ ਕਰਨਗੇ। ਦਿਨ ਦੇ ਵਿੱਚ ਜਦੋਂ ਵੀ ਮੌਕਾ ਮਿਲਦਾ ਹੈ ਨਾ, ਉਦੋਂ ਹੀ ਗੁਰਬਾਣੀ ਦਾ ਪਾਠ ਕਰ ਲਓ, japji sahib ਜੀ ਦੀ ਬਾਣੀ ਪੜ੍ਹ ਲਓ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ, mool manter ਜੀ ਦੇ ਜਾਪ ਕਰਕੇ ਆਪਣੇ ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਅਰਜ਼ੀਆਂ ਲਾ ਦੇਣੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਖੁਸ਼ ਹੋ ਕੇ ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਨਾਮ ਦੀ ਦਾਤ ਪਾ ਦਿਓ, ਸਾਧ ਸੰਗਤ ਕਰਨ ਦੀ ਦਾਤ ਪਾ ਦਿਓ, ਸਰਬੱਤ ਦੇ ਭਲੇ ਦੀ ਦਾਤ ਪਾ ਦਿਓ ਕਿ ਮੇਰੇ ਮਨ ਦੇ ਵਿੱਚ ਵੀ ਕਿਸੇ ਦੇ ਪ੍ਰਤੀ ਦਇਆ, ਤਰਸ ਦੀ ਭਾਵਨਾ ਆਵੇ, ਮੈਂ ਵੀ ਕਿਸੇ ਦਾ ਭਲਾ ਕਰ ਸਕਾਂ, ਕਿਉਂਕਿ ਕਿਸੇ ਦਾ ਭਲਾ ਕਰਾਂਗਾ ਤਾਂ ਹੀ ਮੇਰਾ ਭਲਾ ਹੋਵੇਗਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੈਨੂੰ ਇਹ ਦਾਤਾਂ ਬਖਸ਼ੋ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਦਾਤਾਂ ਬਖਸ਼ੀਆਂ ਨੇ ਤਾਂ ਇਹ ਅੱਗੇ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕਰਨੀ ਆ। ਇਸ ਦਿਨ ਤੋਂ ਵੱਡਾ ਦਿਨ ਹੋਰ ਕਿਹੜਾ ਹੋ ਸਕਦਾ ਹੈ? ਖੁਦ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੀ ਨਾਮ ਦੀ ਪ੍ਰੇਰਨਾ ਦੇਣੀ, ਇਹਦਾ ਕਿੰਨਾ ਵੱਡਾ ਫਲ ਮਿਲਦਾ ਹੈ, ਇਹ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਇਸ ਘਟਨਾ ਤੋਂ ਪਤਾ ਲੱਗਦਾ ਹੈ। ਕਹਿੰਦੇ ਇੱਕ ਵਾਰ ਇੱਕ ਮਨੁੱਖ ਬਾਬਾ ਜੀ ਦੇ ਕੋਲ ਆਇਆ ਅਤੇ ਆ ਕੇ ਕਿਹਾ ਕਿ ਬਾਬਾ ਜੀ, ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨੇ ਮੈਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਹੈ, ਮੈਨੂੰ ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਹੱਲ ਨਹੀਂ ਮਿਲ ਰਿਹਾ। ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ, ਘਾਟੇ ਕਰਕੇ ਬਹੁਤ ਸਾਰਾ ਕਰਜ਼ਾ ਚੁੱਕਣਾ ਪੈ ਗਿਆ, ਘਰ ਵਿੱਚ ਦੁੱਖ, ਰੋਗ, ਬਿਮਾਰੀਆਂ ਸਭ ਇੱਕੇ ਵਾਰ ਹੀ ਆ ਗਈਆਂ। ਇਸ ਕਰਕੇ ਉਹ ਮਨੁੱਖ ਬੜਾ ਦੁਖੀ ਪਰੇਸ਼ਾਨ ਸੀ। ਆ ਕੇ ਬਾਬਾ ਜੀ ਦੇ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਇਹਨਾਂ ਤੋਂ ਖਹਿੜਾ ਕਿੰਜ ਛੁੱਟੇਗਾ? ਤਾਂ ਬਾਬਾ ਜੀ ਨੇ ਕਿਹਾ, ਭਾਈ ਇਹ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਤਕਲੀਫਾਂ ਆਉਂਦੀਆਂ ਨੇ, ਸਾਡੇ ਹੀ ਕੀਤੇ ਹੋਏ ਮਾੜੇ ਕਰਮਾਂ ਦਾ ਨਤੀਜਾ ਏ। ਤਾਂ ਤੇਰਾ ਕੋਈ ਮਾੜਾ ਕਰਮ ਅੱਗੇ ਆ ਗਿਆ ਹੈ, ਇਸ ਕਰਕੇ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਆ ਗਈਆਂ। ਤੂੰ ਚੰਗੇ ਕੰਮ ਕਰ, ਚੰਗੇ ਕਰਮ ਕਮਾ, ਆਪਣੇ ਆਪ ਹੀ ਮਾੜੇ ਕਰਮ ਮਿਟ ਜਾਣਗੇ। ਉਹਨੇ ਕਿਹਾ ਕਿ ਬਾਬਾ ਜੀ, ਚੰਗੇ ਕਰਮ ਕਿੰਜ ਕਮਾਵਾਂ? ਬਾਬਾ ਜੀ ਨੇ ਕਿਹਾ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰ, ਨਾਮ ਜਪਿਆ ਕਰ, ਗੁਰੂ ਘਰੇ ਜਾਇਆ ਕਰ, ਸੇਵਾ ਕਰਿਆ ਕਰ। ਇਸ ਤਰ੍ਹਾਂ ਤੇਰੇ ਪੁੰਨ ਬਣਨੇ ਸ਼ੁਰੂ ਹੋ ਜਾਣਗੇ, ਚੰਗੇ ਕਰਮ ਬਣਨੇ ਸ਼ੁਰੂ ਹੋ ਜਾਣਗੇ ਅਤੇ ਮਾੜੇ ਆਪਣੇ ਆਪ ਹੀ ਦੂਰ ਹੋ ਜਾਣਗੇ। ਉਹ ਮਨੁੱਖ ਨੇ ਭੋਲੇ ਭਾਈ ਕਹਿ ਦਿੱਤਾ ਕਿ ਬਾਬਾ ਜੀ, ਇਹ ਤਾਂ ਤੁਸੀਂ ਬਹੁਤ ਲੰਬਾ ਕੰਮ ਦੱਸ ਦਿੱਤਾ, ਕਦੋਂ ਅੰਮ੍ਰਿਤ ਵੇਲੇ ਉੱਠਾਂ, ਨਾਮ ਜਪਾਂ, ਗੁਰੂ ਘਰੇ ਜਾਇਆ ਕਰਾਂਗਾ, ਸੇਵਾ ਕਰਿਆ ਕਰਾਂਗਾ, ਇਹ ਤਾਂ ਬਹੁਤ ਸਮਾਂ ਲੱਗ ਜਾਵੇਗਾ। ਮੈਨੂੰ ਕੋਈ ਸੌਖਾ ਜਿਹਾ ਕੰਮ ਦੱਸ ਦਿਓ ਜਿਹਦੇ ਨਾਲ ਮੇਰਾ ਛੇਤੀ ਛੁਟਕਾਰਾ ਹੋ ਜਾਵੇ। ਤਾਂ ਬਾਬਾ ਜੀ ਨੇ ਭੋਲੇ ਭਾ ਕੀਤੇ ਹੋਏ ਇਸ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਭਾਈ ਸੌਖਾ ਰਾਹ ਵੀ ਹੈ, ਪਰ ਇਸ ਰਾਹ ਦੇ ਉੱਤੇ ਚੱਲ ਲਵੇਂਗਾ? ਤਾਂ ਉਹਨੇ ਕਿਹਾ, ਬਾਬਾ ਜੀ ਤੁਸੀਂ ਇੱਕ ਵਾਰ ਦੱਸੋ ਤਾਂ ਸਹੀ, ਕਰਨਾ ਕੀ ਆ? ਤਾਂ ਬਾਬਾ ਜੀ ਨੇ ਕਿਹਾ, ਫਿਰ ਇੰਜ ਕਰੀਂ, ਜੇ ਛੇਤੀ ਆਪਣਾ ਭਲਾ ਚਾਹੁੰਨਾ ਹੈ ਨਾ, ਖੁਦ ਦੋ ਵਜੇ ਉੱਠ ਕੇ ਇਸ਼ਨਾਨ ਕਰਕੇ ਦੋ ਢਾਈ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠੀਂ। ਭਾਵ ਕਿ ਅੰਮ੍ਰਿਤ ਵੇਲੇ ਦਾ ਦੋ ਢਾਈ ਘੰਟੇ ਦਾ ਨਿਤਨੇਮ ਕਰਨਾ, ਫਿਰ ਉਸ ਤੋਂ ਬਾਅਦ ਹੱਥ ਵਿੱਚ ਦੋ ਟੱਲੀਆਂ ਫੜ ਲਵੀਂ ਅਤੇ ਆਪਣੇ ਪਿੰਡ ਵਿੱਚ ਹੋਕਾ ਦੇਣਾ ਸ਼ੁਰੂ ਕਰ ਦਵੀਂ, ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਕਹਿੰਦੇ ਜਦੋਂ ਤੂੰ ਇੰਜ ਹੋਕਾ ਦਵੇਂਗਾ, ਜੇ ਕਿਤੇ ਤੇਰੇ ਕਹਿਣ ਕਰਕੇ ਕੋਈ ਇੱਕ ਦੋ ਸਰੀਰ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਗਏ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਜੁੜ ਗਏ, ਤਾਂ ਤੇਰਾ ਭਲਾ ਉਸੇ ਦਿਨ ਤੋਂ ਸ਼ੁਰੂ ਹੋਣਾ ਸ਼ੁਰੂ ਹੋ ਜਾਵੇਗਾ, ਉਹ ਵੀ ਬੜੀ ਤੇਜ਼ੀ ਦੇ ਨਾਲ। ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਉਸ ਮਨੁੱਖ ਦਾ ਵੀ ਭਲਾ ਹੋਵੇਗਾ ਅਤੇ ਤੇਰੇ ਕਰਕੇ ਉੱਠਿਆ, ਇਸ ਕਰਕੇ ਤੇਰਾ ਵੀ ਭਲਾ ਹੋਵੇਗਾ। ਜੇ ਆਪਣਾ ਛੇਤੀ ਹੀ ਭਲਾ ਕਰਾਉਣਾ ਚਾਹੁੰਦਾ ਏ, ਛੇਤੀ ਪੁੰਨ ਬਣਾਉਣਾ ਚਾਹੁੰਦਾ, ਤਾਂ ਫਿਰ ਆਪ ਵੀ ਅੰਮ੍ਰਿਤ ਵੇਲੇ ਉੱਠ ਨਾਮ ਜਪ ਅਤੇ ਹੋਰਾਂ ਨੂੰ ਵੀ ਅੰਮ੍ਰਿਤ ਵੇਲੇ ਅਤੇ ਅੰਮ੍ਰਿਤ ਵੇਲੇ ਦੇ ਨਾਮ ਦੀ ਪ੍ਰੇਰਨਾ ਦੇਣੀ ਸ਼ੁਰੂ ਕਰ ਦੇ। ਹੋ ਸਕਦਾ ਜਦੋਂ ਤੂੰ ਇਹ ਪ੍ਰੇਰਨਾ ਦੇਣ ਜਾਵੇਂ, ਤੈਨੂੰ ਕੁਝ ਲੋਕ ਮਾੜਾ ਚੰਗਾ ਬੋਲਣ, ਪਰ ਤੂੰ ਗੁੱਸਾ ਨਾ ਕਰੀਂ, ਤੂੰ ਇਹ ਕੰਮ ਕਰਦਾ ਜਾਵੀਂ। ਕਹਿੰਦੇ ਉਸਨੇ ਇਸੇ ਤਰ੍ਹਾਂ ਕਰਨਾ ਸ਼ੁਰੂ ਕੀਤਾ। ਖੁਦ ਦੋ ਵਜੇ ਉੱਠਿਆ ਕਰੇ, ਇਸ਼ਨਾਨ ਕਰਕੇ ਦੋ ਢਾਈ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਕੇ ਫਿਰ ਆਪਣੇ ਪਿੰਡ ਦੇ ਵਿੱਚ ਹੋਕਾ ਦੇਣਾ ਸ਼ੁਰੂ ਕਰ ਦਿਆ ਕਰੇ ਕਿ ਉੱਠ ਜਾਗ ਸਵੇਰੇ ਜੀ ਮਨਾ, ਤੇਰੇ ਨਾਮ ਜਪਣ ਦਾ ਵੇਲਾ। ਕਹਿੰਦੇ ਦਿਨਾਂ ਦੇ ਵਿੱਚ ਹੀ ਉਸ ਮਨੁੱਖ ਦੀ ਕਿਸਮਤ, ਉਹਦੇ ਭਾਗ ਬਦਲ ਗਏ। ਕਿੱਥੇ ਉਹ ਕਿੰਨਾ ਕਰਜ਼ਾਈ ਸੀ, ਪਰ ਕਹਿੰਦੇ ਉਹਦੀ ਜ਼ਮੀਨ ਦਾ ਇੱਕ ਛੋਟਾ ਜਿਹਾ ਹਿੱਸਾ ਜੋ ਉਹਦੇ ਕੋਲ ਬਚਿਆ ਸੀ, ਉਹ ਹੀ ਬਹੁਤ ਮਹਿੰਗਾ ਵਿਕ ਗਿਆ, ਜਿਹਦੇ ਕਰਕੇ ਉਹਦੇ ਕਰਜ਼ੇ ਵੀ ਲੱਥ ਗਏ, ਕਾਰੋਬਾਰ ਵੀ ਸ਼ੁਰੂ ਹੋ ਗਿਆ। ਕਹਿੰਦੇ ਫਿਰ ਤੋਂ ਉਹਦੇ ਦਿਨ ਬਦਲਣੇ ਸ਼ੁਰੂ ਹੋ ਗਏ, ਅੱਜ ਹੋਰ ਕੱਲ੍ਹ ਹੋਰ, ਉਹ ਪਹਿਲਾਂ ਤੋਂ ਵੀ ਜ਼ਿਆਦਾ ਸੁਖੀ ਹੋ ਗਿਆ। ਸੋ ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੇ ਨਾਲ, ਨਾਮ ਦੇ ਨਾਲ ਜੋੜਨਾ ਬਹੁਤ ਵੱਡੇ ਪੁੰਨ ਦਾ ਕੰਮ ਹੈ ਅਤੇ ਇਹ ਪੁੰਨ ਦਾ ਕੰਮ ਜਿੱਥੇ ਵੀ ਕਮਾਉਣ ਦਾ ਮੌਕਾ ਮਿਲੇ ਕਮਾਉਣਾ ਹੈ। ਤਾਂ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ, ਵਿਸਾਖੀ ਤੋਂ ਪਹਿਲਾਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਇਹ ਭੇਟਾ ਲੈ ਕੇ ਜਾਈਏ ਕਿ ਗੁਰੂ ਸਾਹਿਬ ਜੀ।